ਧੰਨ ਗੁਰੂ ਬਾਜਾਂ ਵਾਲਿਆ, ਤੇਰਾ ਹੋਰ ਨਾ ਜਗਤ ਵਿੱਚ ਸਾਨੀ।
ਚਾਰੇ ਪੁੱਤ ਵਾਰੇ ਹੱਸ ਕੇ, ਰੱਖੀ ਕੋਲ ਨਾ ਕੋਈ ਦਾਤਿਆ ਨਿਸ਼ਾਨੀ। ਚਾਰੇ ਪੁੱਤ ਵਾਰੇ ਦੇਸ਼ ਤੋਂ, ਰੱਖੀ ਕੋਲ ਨਾ ਕੋਈ ਦਾਤਿਆ ਨਿਸ਼ਾਨੀ।
ਉਹ ਕਿਹੜਾ ਬੱਚਾ ਛੋਟੀ ਉਮਰੇ ਜਿਹੜਾ ਆਪਣੇ ਪਿਤਾ ਨੂੰ ਕਹਿ ਸਕਦਾ?
ਤੁਹਾਡੇ ਸੀਸ ਵਾਰੇ ਤੋਂ ਬਿਨਾਂ ਹਿੰਦੂ ਧਰਮ ਜਿੰਦਾ ਨਹੀਂ ਰਹਿ ਸਕਦਾ।
ਉਹ ਉਮਰ ਨਿਆਣੀ ਆਪ ਦੀ, ਪਿਤਾ ਤੋਰ ਦਿੱਤਾ ਦੇਣ ਕੁਰਬਾਨੀ।
ਧੰਨ ਗੁਰੂ ਬਾਜਾਂ ਵਾਲਿਆ, ਤੇਰਾ ਹੋਰ ਨਾ ਜਗਤ ਵਿੱਚ ਸਾਨੀ।
ਚਾਰੇ ਪੁੱਤ ਵਾਰੇ ਦੇਸ਼ ਤੋਂ, ਰੱਖੀ ਕੋਲ ਨਾ ਕੋਈ ਦਾਤਿਆ ਨਿਸ਼ਾਨੀ।
ਚਾਰੇ ਪੁੱਤ ਵਾਰੇ ਦੇਸ਼ ਤੋਂ, ਰੱਖੀ ਕੋਲ ਨਾ ਕੋਈ ਦਾਤਿਆ ਨਿਸ਼ਾਨੀ।
ਉਹ ਖੰਡੇ ਨਾਲ ਖੋਰ ਖੋਰ ਕੇ ਸਾਡੇ ਦਿਲਾਂ ਉੱਤੋਂ ਹੰਗਤਾ ਉਤਾਰੀ।
ਉਹ ਖੰਡੇ ਨਾਲ ਖੋਰ ਖੋਰ ਕੇ ਸਾਡੇ ਦਿਲਾਂ ਉੱਤੋਂ ਹੰਗਤਾ ਉਤਾਰੀ।
ਸਾਰਿਆਂ ਨੂੰ ਇੱਕ ਕਰਤਾ, ਜਾਤ ਪਾਤ ਵਾਲੀ ਤੋੜ ਕੇ ਬਿਮਾਰੀ।
ਸਾਰਿਆਂ ਨੂੰ ਇੱਕ ਕਰਤਾ, ਜਾਤ ਪਾਤ ਵਾਲੀ ਤੋੜ ਕੇ ਬਿਮਾਰੀ।
ਉਹ ਆਖਿਆ ਪਿਆਰੇ ਪੰਜਾਂ ਨੂੰ, ਹੋ ਹੋ, ਆਖਿਆ ਪਿਆਰੇ ਪੰਜਾਂ ਨੂੰ, ਹੋਵੇ ਜ਼ੁਲਮ ਤੇ ਤੇਗ ਉਠਾਨੀ।
ਧੰਨ ਗੁਰੂ ਬਾਜਾਂ ਵਾਲਿਆ, ਤੇਰਾ ਹੋਰ ਨਾ ਜਗਤ ਵਿੱਚ ਸਾਨੀ। ਚਾਰੇ ਪੁੱਤ ਵਾਰੇ ਹੱਸ ਕੇ, ਰੱਖੀ ਕੋਲ ਨਾ ਕੋਈ ਦਾਤਿਆ ਨਿਸ਼ਾਨੀ। ਚਾਰੇ ਪੁੱਤ ਵਾਰੇ ਹੱਸ ਕੇ, ਰੱਖੀ ਕੋਲ ਨਾ ਕੋਈ ਦਾਤਿਆ ਨਿਸ਼ਾਨੀ।
ਉਹ ਕੱਚੀ ਚਮਕੌਰ ਦੀ ਗੜ੍ਹੀ, ਪਾਇਆ 10 ਲੱਖ ਵੈਰੀਆਂ ਨੇ ਘੇਰਾ।
ਉਹ ਕੱਚੀ ਚਮਕੌਰ ਦੀ ਗੜ੍ਹੀ, ਪਾਇਆ 10 ਲੱਖ ਵੈਰੀਆਂ ਨੇ ਘੇਰਾ।
ਤੂੰ ਦਾਨੀਆਂ ਰਤਾ ਨਾ ਡੋਲਿਓ, ਹੱਥੀਂ ਪੁੱਤ ਤੋਰੇ, ਧੰਨ ਤੇਰਾ ਜੇਰਾ।
ਤੂੰ ਦਾਨੀਆਂ ਰਤਾ ਨਾ ਡੋਲਿਓ, ਹੱਥੀਂ ਪੁੱਤ ਤੋਰੇ, ਧੰਨ ਤੇਰਾ ਜੇਰਾ।
ਹੋ ਗਏ ਸ਼ਹੀਦ ਲਾਡਲੇ, ਹੋ ਹੋ, ਹੋ ਗਏ ਸ਼ਹੀਦ ਲਾਡਲੇ, ਮਾਰ ਵੈਰੀਆਂ ਦੇ ਸੀਨਿਆਂ 'ਚ ਕਾਨੀ।
ਧੰਨ ਗੁਰੂ ਬਾਜਾਂ ਵਾਲਿਆ, ਤੇਰਾ ਹੋਰ ਨਾ ਜਗਤ ਵਿੱਚ ਸਾਨੀ।
ਚਾਰੇ ਪੁੱਤ ਵਾਰੇ ਦੇਸ਼ ਤੋਂ, ਰੱਖੀ ਕੋਲ ਨਾ ਕੋਈ ਦਾਤਿਆ ਨਿਸ਼ਾਨੀ।
ਚਾਰੇ ਪੁੱਤ ਵਾਰੇ ਹੱਸ ਕੇ, ਰੱਖੀ ਕੋਲ ਨਾ ਕੋਈ ਦਾਤਿਆ ਨਿਸ਼ਾਨੀ।
ਓ ਛੋਟੇ ਦੋਵੇਂ ਲਾਲ ਲਾਡਲੇ ਤੇ ਮਾਤਾ ਗੁਜਰੀ ਨੂੰ ਗੰਗੂ ਖੇੜੀ ਲੈ ਗਿਆ।
ਮਾਇਆ ਮੋਹਣੀ ਮੱਤ ਮਾਰ ਲਈ, ਥੈਲੀ ਮੋਹਰਾਂ ਦੀ ਚੁਰਾ ਕੇ ਪਾਪੀ ਬਹਿ ਗਿਆ।
ਥਾਣੇ ਜਾ ਰਿਪੋਰਟ ਕਰਤੀ, ਹੋ ਹੋ, ਥਾਣੇ ਜਾ ਰਿਪੋਰਟ ਕਰਤੀ, ਓ ਪਾਪੀ ਦਿਲੋਂ ਨਾ ਗਵਾਈ ਬੇਈਮਾਨੀ।
ਧੰਨ ਗੁਰੂ ਬਾਜਾਂ ਵਾਲਿਆ, ਤੇਰਾ ਹੋਰ ਨਾ ਜਗਤ ਵਿੱਚ ਸਾਨੀ। ਚਾਰੇ ਪੁੱਤ ਵਾਰੇ ਹੱਸ ਕੇ, ਰੱਖੀ ਕੋਲ ਨਾ ਕੋਈ ਦਾਤਿਆ ਨਿਸ਼ਾਨੀ।
ਚਾਰੇ ਪੁੱਤ ਵਾਰੇ ਦੇਸ਼ ਤੋਂ,
ਰੱਖੀ ਕੋਲ ਨਾ ਕੋਈ ਦਾਤਿਆ ਨਿਸ਼ਾਨੀ।
ਓ ਰੱਖ ਦੇ ਕਲਮ ਮੌਜੀਆ, ਰੱਖ ਦੇ ਕਲਮ ਮੌਜੀਆ, ਲਿਖ ਹੋਣੀਆਂ ਨੀ ਤੈਥੋਂ ਕੁਰਬਾਨੀਆਂ।
ਕਿੰਨੇ ਦੁੱਖ ਝੱਲੇ ਸ਼ਹਿਨਸ਼ਾਹ, ਗੱਲਾਂ ਜਾਣੀਆਂ ਨੀ ਤੇਰੇ ਤੋਂ ਬਿਆਨੀਆਂ।
ਔਰ ਰੋਮ ਦੀ ਕਲਮ ਦਾਤਿਆ, ਹੋ ਹੋ, ਰੋਮ ਦੀ ਕਲਮ ਦਾਤਿਆ, ਲਿਖਾਂ ਜਦੋਂ ਭਰੀ ਦਰਦ ਕਹਾਣੀ।
ਧੰਨ ਗੁਰੂ ਬਾਜਾਂ ਵਾਲਿਆ, ਤੇਰਾ ਹੋਰ ਨਾ ਜਗਤ ਵਿੱਚ ਸਾਨੀ।
ਚਾਰੇ ਪੁੱਤ ਵਾਰੇ ਹੱਸ ਕੇ, ਚਾਰੇ ਪੁੱਤ ਵਾਰੇ ਹੱਸ ਕੇ, ਰੱਖੀ ਕੋਲ ਨਾ ਕੋਈ ਦਾਤਿਆ ਨਿਸ਼ਾਨੀ। ਚਾਰੇ ਪੁੱਤ ਵਾਰੇ ਦੇਸ਼ ਤੋਂ, ਰੱਖੀ ਕੋਲ ਨਾ ਕੋਈ ਦਾਤਿਆ, ਕੋਲ ਨਾ ਕੋਈ ਦਾਤਿਆ, ਕੋਲ ਨਾ ਕੋਈ ਦਾਤਿਆ ਨਿਸ਼ਾਨੀ।